ਅਫਸਰ ਨੂੰ Bhagwant Mann ਸਾਹਿਬ ਯੂਜ਼ ਕਰਨਾ ਬੰਦ ਕਰਨ, ਆਪ ਹੀ ਆ ਜਾਣ। ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰ ਲਈ, ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂੰ। ਕੀ ਰੱਖਿਆ ਇਸ ਕੰਮ 'ਚ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ, ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ, ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ ਤੇ ਮੈਂ ਆਪ ਚੱਲ ਕੇ ਆਊਂ ਸੀਐਮ ਹਾਊਸ, ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦਿਓ। ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਵਿਖਾਇਆ ਸੀਗਾ, ਛੀਨਾ ਸਾਹਿਬ ਤਾਂ ਹੋ ਗਏ ਰਿਟਾਇਰ। ਹੁਣ ਅਫਸਰ ਨੂੰ ਨਾ ਵਰਤੀ Bhagwant Mann. ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸੁਨੇਹਾ, ਹੁਣ ਅਫਸਰ ਨਾ ਵਰਤੀ, ਹੁਣ ਆਪ ਆਈ ਸਿੱਟ ਦਾ ਚੇਅਰਮੈਨ, ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪ ਦੇ ਨਾਲ ਲਾ ਲਈ ਮੈਂਬਰ, ਦੋ ਦੋ ਹੱਥ ਕਰ ਲਾ। ਮੈਂ ਦੇਖੋ ਪਹਿਲੀ ਗੱਲ ਤੁਹਾਨੂੰ ਅਪਰੀਸ਼ੀਏਟ ਇਹ ਗੱਲ ਕਰਨੀ ਚਾਹੀਦੀ ਕਿ ਕੇਜਰੀਵਾਲ ਸਾਹਿਬ ਨੂੰ ਤਿੰਨ ਵਾਰੀ ਸਮਨ ਹੋ ਗਏ ਈਡੀ ਦੇ। ਹੁਣ ਉਹਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ, ਤਦੇ ਉਹ ਈਡੀ ਅੱਗੇ ਪੇਸ਼ ਨਹੀਂ ਹੁੰਦੇ। punjab police ਦੀ ਪ੍ਰੋਟੈਕਸ਼ਨ ਹੇਠ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ। ਮਗਰ ਚਲੋ ਮੈਂ ਕੇਜਰੀਵਾਲ ਸਾਹਿਬ ਨੂੰ, ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਜਿੱਥੇ ਲੋੜ ਪਊ ਮੈਂ ਨਾਲ ਜਾਣ ਨੂੰ ਤਿਆਰ, ਮਗਰ ਕਾਨੂੰਨ is for everybody. ਇਹ ਨਹੀਂ ਕਿ ਕਿਉਂਕਿ punjab police ਮੇਰੇ ਨਾਲ ਉਹ ਕੁਝ ਕਰ ਰਹੀ ਹੈ। ਮੇਰੇ ਜਿਹੜੇ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਆਰਡਰ ਸਨ 10/8/22 ਦੇ, ਉਹ ਕਿੱਥੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸਿੱਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ। ਮਗਰ ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਚਾਹੁੰਦਾ ਸੱਚਾਈ ਸਾਹਮਣੇ ਆਵੇ। ਮੈਂ ਅੱਜ ਪੰਜਵੀਂ ਵਾਰੀ ਪੇਸ਼ ਹੋਇਆ, ਔਰ ਜਦ ਕਿ ਇਹ ਚਰਚਾਵਾਂ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ 'ਚ ਤਾਂ ਕੁਝ ਬਣ ਨਹੀਂ ਰਿਹਾ, ਨਵਾਂ ਦੇ ਦਿਆਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ, ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ, ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ ਤੇ ਮੈਂ ਆਪ ਚੱਲ ਕੇ ਆਊਂ ਸੀਐਮ ਹਾਊਸ, ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦੇ। ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ, ਨਾ ਮੈਂ ਕਰਾਂ। ਲੜਾਈ ਲੜਨੀ ਗੁਰੂ ਦੇ ਸਿੱਖ ਨੂੰ, ਗੁਰੂ ਸਾਹਿਬਾਨਾਂ ਤੋਂ ਸਾਨੂੰ ਇਹ ਸਮੱਤ ਔਰ ਗੁੜਤੀ ਮਿਲੀ ਹੈ। ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾਹ, ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੈਣਾ ਕੁੱਟ-ਕੁੱਟ ਕੇ ਛੋਟੇ ਸਾਹਿਬਜ਼ਾਦਿਆਂ ਨੇ, ਵੱਡਿਆਂ ਨੇ, ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੱਕ ਸੱਚ ਦੀ, ਲੜਨ ਨੂੰ ਮੈਂ ਤਿਆਰ ਹਾਂ। ਧੱਕੇਸ਼ਾਹੀ ਜ਼ਾਲਮ ਸਰਕਾਰ ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ, ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ। ਮਗਰ ਹੁਣ ਮੈਂ ਬੇਨਤੀ ਕਰੂੰਗਾ, ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਵਿਖਾਇਆ ਸੀਗਾ, ਛੀਨਾ ਸਾਹਿਬ ਤਾਂ ਹੋ ਗਏ ਰਿਟਾਇਰ, ਹੁਣ ਅਫਸਰ ਨੂੰ ਨਾ ਵਰਤੀ Bhagwant Mann. ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸੁਨੇਹਾ, ਹੁਣ ਅਫਸਰ ਨਾ ਵਰਤੀ, ਹੁਣ ਆਪ ਆਈ ਸਿੱਟ ਦਾ ਚੇਅਰਮੈਨ, ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪ ਦੇ ਨਾਲ ਲਾ ਲਈ ਮੈਂਬਰ, ਦੋ ਦੋ ਹੱਥ ਕਰ ਲਾਂਗੇ। ਆਰ ਪਾਰ ਦੀ ਲੜਾਈ ਆ, ਲੜਾਂਗੇ। ਪੰਜਾਬ ਦੇ ਮੁੱਦੇ ਪਹਿਲਾਂ। ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲਓਗੇ, ਮੈਂ ਉਦਣ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿਣਾ, ਆਏ ਇੱਕ ਦੋ ਚੈਨਲ ਨਹੀਂ ਆਏ, ਉਹ ਜਿਹੜੇ ਸਰਕਾਰ ਦੀ ਬਾਹਲੀ ਅੱਜ ਕੱਲ੍ਹ ਗੱਲ ਕਰਦੇ ਆ, ਪ੍ਰੋ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ, ਮਜੀਠੀਆ ਆਇਆ ਨਹੀਂ। ਭਾਈ ਮਜੀਠੀਆ ਇੱਥੇ ਆ, ਤੂੰ ਸੀਐਮ ਸਾਹਿਬ ਦੇ ਨਾਲ ਗੱਲ ਕਰ ਲੈਣਾ, ਇਹਦਾ ਇਹ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ। ਮੈਂ ਨਾਂ ਨਹੀਂ ਲੈਣਾ ਸੀਗਾ, ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ, ਫੈਕਟਸ ਨਹੀਂ ਬਦਲਨੇ ਮੇਰਾ ਵੀ। ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ 10/8/22 ਨੂੰ, ਦੇਖੋ ਮੈਂ ਇਹ ਗੱਲ ਬਾਰ-ਬਾਰ ਰੇਜ਼ ਕਿਉਂ ਕਰ ਰਿਹਾ, ਕਿਉਂਕਿ ਇਹ ਸਾਰੀ ਚੀਜ਼ਾਂ 'ਚ ਕਿਹਾ there is no evidence, he is not guilty, evidence is not credible, evidence is frail। ਇਹ ਸਾਰੀ ਗੱਲਾਂ ਆਨਰੇਬਲ ਹਾਈ ਕੋਰਟ ਨੇ ਕਹੀਆਂ, ਮਗਰ ਮੈਂ ਨਾ ਮਾਨੂੰ। 1.5 ਸਾਲ ਮੈਨੂੰ ਸੱਦਿਆ ਨਹੀਂ। ਮਈ 'ਚ ਛੀਨਾ ਸਾਹਿਬ SIT ਦੇ ਹੈੱਡ ਬਣਦੇ ਆ, ਮੈਨੂੰ ਸੱਦਦੇ ਜਾ ਕੇ ਦਸੰਬਰ 'ਚ। 8 ਮਹੀਨੇ ਉਹਨਾਂ ਨੇ ਨਹੀਂ ਸੱਦਿਆ, ਔਰ ਸੱਦਿਆ ਉਦੋਂ ਜਦੋਂ 9 ਨੂੰ ਮੈਂ ਬਿਆਨ ਦੇਤਾ ਸੀਐਮ ਦੇ ਖਿਲਾਫ, ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ, ਢਿੱਡ ਪੀੜ ਹੋ ਗਈ। ਔਰ 100% ਤੁਸੀਂ ਵੇਖੋ, 18 ਨੂੰ ਮੈਨੂੰ ਸੱਦਿਆ, 18 ਚ ਔਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ 27 28 ਨੂੰ ਨਹੀਂ ਅਵੇਲੇਬਲ ਹੋਣਾ, ਕਿਉਂਕਿ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਪਤਾਹ। ਫੇਰ ਤੁਸੀਂ ਮੈਨੂੰ ਉਸ ਦਿਨ ਭੇਜੋ, ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ। ਤੁਸੀਂ ਇਹ ਵਿਖਾਉਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾਂ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ SIT ਅੱਗੇ ਮੈਂ ਨਹੀਂ ਆ ਸਕਿਆ, ਇੱਕ ਦਿਨ ਨਹੀਂ ਆਇਆ ਮੈਂ, ਮੈਨੂੰ ਫੇਰ ਸੱਦ ਲਿਆ 30 ਨੂੰ। ਤੁਸੀਂ ਸੱਦ ਲਿਆ, ਤੁਹਾਡਾ ਅਧਿਕਾਰ ਹੈ, ਤੁਸੀਂ ਆਪ ਦਾ ਕੰਮ ਕਰ ਸਕਦੇ ਹੋ, ਮਗਰ ਜਿਸ ਅਫਸਰ ਨੂੰ 29 ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ thank you for your service, ਤੁਸੀਂ ਹੁਣ ਰਿਟਾਇਰ ਹੋ, ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ। ਪ੍ਰੋਪਰਾਈਟੀ, ਐਥਿਕਸ, ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ, ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ, ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ। ਮਤਲਬ ਜਸਟ ਕਿ ਮਜੀਠੀਏ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ, ਔਰ ਉਹ ਆਰਡਰ ਕਿਹਦੇ?
ਮੈਂ ਸਮਝਦਾ ਛੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ, ਮੁੱਖ ਮੰਤਰੀ ਸਾਹਿਬ, ਕਿਉਂਕਿ ਛੀਨਾ ਸਾਹਿਬ ਦੀ ਆਪਦੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬਰੀਚ ਦੀ ਚੱਲਦੀ ਹੈ। ਇਸ ਲਈ ਮੇਰਾ ਕੋਈ ਗੁੱਸਾ SIT ਜਾਂ ਛੀਨਾ ਸਾਹਿਬ ਨਾਲ ਨਹੀਂ, ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ, ਉਹਨਾਂ ਨੂੰ ਫਿਰ ਭੁਗਤਣੀ ਪੈਂਦੀ ਹੈ। ਚੱਟੋਪਾਧਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ। ਮਤਲਬ ਸਰਵਿਸ ਤੋਂ ਬਾਅਦ he is been honourable Supreme Court ਨੇ, ਇਹ ਜਸਟਿਸ ਇੰਦੂ ਮਲਹੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਜ ਸ਼ੀਟ ਕਰਤਾ, ਮੇਜਰ ਪੈਨਲਟੀ, ਮਤਲਬ he will be not service ਦੇ ਕੋਈ ਬੈਨੀਫਿਟ ਨਹੀਂ ਮਿਲਣਗੇ। ਤੇ ਕੀ ਫਾਇਦਾ ਇਹ ਜੀ ਗੱਲ ਦਾ? ਇਸ ਲਈ ਅਫਸਰ ਨੂੰ Bhagwant Mann ਸਾਹਿਬ ਯੂਜ਼ ਕਰਨਾ ਬੰਦ ਕਰਨ, ਆਪ ਹੀ ਆ ਜਾਣ। ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰ ਲਈ, ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂੰ। ਕੀ ਰੱਖਿਆ ਇਸ ਕੰਮ 'ਚ?
ਪਰਿਵਾਰ ਮਜੀਠੀਆ ਜੀ, ਪਰਿਵਾਰ ਨੇ ਤੁਹਾਡੇ ਤੱਕ ਅਪਰੋਚ ਕੀਤਾ ਸੀਗਾ ਜਦੋਂ ਤੁਸੀਂ ਬੇਟੀ ਦੀ ਵੀਡੀਓ ਸਾਂਝੀ ਕੀਤੀ ਸੀ। ਉਸ ਤੋਂ ਬਾਅਦ 10 ਦਿਨਾਂ ਦੇ ਅੰਦਰ ਤਿੰਨ ਵਾਰ ਸੰਮਨ ਕੀਤਾ SIT ਨੇ। ਤੁਹਾਨੂੰ ਲੱਗਦਾ ਕਿ ਉਸ ਤੇ, ਕਿਉਂਕਿ ਕਲੈਰੀਫਿਕੇਸ਼ਨ ਹਲੇ ਤੱਕ ਮੁੱਖ ਮੰਤਰੀ ਦਾ ਕੋਈ ਨਹੀਂ ਹੈ ਜੋ ਬੇਟੀ ਦੀ ਵੀਡੀਓ ਸੀ?
ਦੇਖੋ, ਮੈਂ ਨਾ ਜੀ ਧੀਆਂ ਭੈਣਾਂ ਸਾਂਝੀਆਂ, ਮੈਂ ਇਸ ਮਸਲੇ 'ਚ ਆਪਦੀ ਜਿਹੜੀ ਗੱਲ ਰੱਖਣੀ ਸੀ ਮੈਂ ਤੁਹਾਨੂੰ ਕਹਿਤੀ ਹੈ। ਸਿਰਫ ਇਹ ਆਪੋਜੀਸ਼ਨ ਨੂੰ ਕਿ ਪੰਜਾਬ ਦੇ ਖੇਤ ਮਜ਼ਦੂਰ ਦੀ, ਪੰਜਾਬ ਦੇ ਕਿਸਾਨ ਦੀ, ਪੰਜਾਬ ਦੀ ਇੰਡਸਟਰੀ ਦੀ, ਪੰਜਾਬ ਦੇ ਵਪਾਰੀ ਦੀ, ਪੰਜਾਬ ਦੇ ਲਾਅ ਐਂਡ ਆਰਡਰ ਹਾਲਾਤ ਦੀ, ਮੁਲਾਜ਼ਮ ਦੀ, ਜਿਨ੍ਹਾਂ ਨੂੰ ਟੀਏ ਡੀਏ ਬੈਨੀਫਿਟ ਨਹੀਂ ਮਿਲੇ, ਜਿਨ੍ਹਾਂ ਨੂੰ ਕੱਚਿਆਂ ਤੋਂ ਪੱਕੇ ਨਹੀਂ ਕੀਤਾ, 1158 ਮੁਲਾਜ਼ਮ, ਸਿੱਪੀ ਸ਼ਰਮਾ 646, ਇਹ ਜਿਹੇ ਮੁੱਦੇ ਨਾ ਉਠਾਓ ਕੋਈ। ਸਾਰੇ ਕਹਿਣ ਸਰਕਾਰ ਇਸ ਬਹੁਤ ਚੰਗਾ ਕੰਮ ਕਰ ਰਹੀ ਹੈ, ਤੇ ਸਵੇਰੇ ਉਹਨਾਂ ਨੂੰ ਕਈ ਆਪੋਜੀਸ਼ਨ ਦੇ ਲੀਡਰਾਂ ਨੂੰ ਜਿਹੜੇ ਰਾਤ ਦੇ ਹਨੇਰੇ ਜਾ ਕੇ ਮਿਲਦੇ ਆ ਸੀਐਮ ਸਾਹਿਬ ਨੂੰ, ਉਹਨਾਂ ਦੀ ਕੋਈ ਇਨਕੁਆਇਰੀ ਨਹੀਂ। ਜਿਹੜਾ ਸਵਾਲ ਕਰੂ ਉਹਨੂੰ ਸਵੇਰ ਤੋਂ ਤੰਗ ਪਰੇਸ਼ਾਨ। ਇਸ ਲਈ ਜ਼ਾਲਮ ਸਰਕਾਰਾਂ, ਜ਼ਾਲਮ ਹੁਕਮਰਾਨ ਵੈਂਡੇਟਾ ਕਰਦੇ ਆ, ਜੀ ਸੱਦ ਕੇ ਕਰ ਲੈਣ। ਕੇਜਰੀਵਾਲ ਤੇ ਮੇਰੇ 'ਚ ਫਰਕ ਤੁਸੀਂ ਵੇਖ ਹੀ ਲਿਆ। ਬਾਊ ਜੀ ਨੂੰ ਹੁਸ਼ਿਆਰਪੁਰ ਲੁਕੋਇਆ, ਕਰਾ ਦਿਓ ਉਹਦੇ ਦਰਸ਼ਨ, ਵਿਪਾਸਨਾ ਹਲੇ ਮੁੱਕੀ ਨਹੀਂ ਉਹਨਾਂ ਦੀ।
SIT ਦੀ ਐਕਸਾਈਟਮੈਂਟ ਦਾ ਵੀ ਕਾਰਨ ਇਹੀ ਹੈ।
ਦਾਸ ਨਾਲ ਜਾਊ, ਜੇ ਉਹਨੂੰ ਕੋਈ ਘਬਰਾਹਟ ਹੈ ਮੈਂ ਹੱਥ ਫੜ ਕੇ ਨਾਲ ਲੈ ਕੇ ਜਾਊਂ।